ਹੈਲੋ ਫਰੈਂਡ, ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਚੈਨਲ HARJAS BOUTIQUE ਤੇ। ਹਾਂਜੀ, ਅੱਜ ਆਪਾਂ suit ਤੇ plates ਪਾਉਣ ਲੱਗੇ ਹਾਂ ਜੀ। ਇਹ ਨੋਰਮਲ ਸਾਈਜ਼ ਨਾਲ ਥੋੜ੍ਹਾ ਜਿਹਾ ਹੈਵੀ ਸਾਈਜ਼ ਹੈ। ਜਿਵੇਂ ਇਹਦੀ ਚੈਸਟ ਹੈ ਜਿਹੜੀ ਉਹ ਹੈਗੀ ਆ 24 ਇੰਚ ਰੈਡੀ ਰੱਖਣੀ ਆ, ਕਮਰ ਤੋਂ 22 ਤੇ ਹਿੱਪ ਵੀ ਇਹਦੀ 24 ਇੰਚ ਹੈ, ਠੀਕ ਹੈ ਜੀ। ਤੇ ਆਪਾਂ ਹੁਣ ਇਹਦੀ plates ਦੀ marking ਕਰਨ ਲੱਗੇ ਹਾਂ। plates ਆਪਾਂ ਰੱਖਣੀਆਂ ਨੇ ਇਹ 11.5 ਇੰਚ ਤੋਂ ਆਪਾਂ ਇਹਦੀ ਨਿਸ਼ਾਨੀ ਲਗਾਵਾਂਗੇ ਉੱਪਰੋਂ 11.5 ਇੰਚ ਤੇ ਜੀ। 11 ਇੰਚ ਇਹ ਰੈਡੀ ਰਹਿ ਜੂਗਾ, ਅੱਧਾ ਇੰਚ ਜਿਹੜਾ ਆਪਣਾ ਉਹ ਸਿਲਾਈ ਵਿੱਚ ਆ ਜੂਗਾ ਉੱਪਰੋਂ ਮੋਢੇ ਤੋਂ, ਠੀਕ ਹੈ ਜੀ। ਤੇ 11.5 ਇੰਚ ਤੇ ਆਪਾਂ ਇਹਦੀ ਨਿਸ਼ਾਨੀ ਲਗਾ ਲੈਣੀ ਆ ਤੇ ਉਧਰਲੀ ਸਾਈਡ ਤੋਂ ਆਪਾਂ ਰੱਖਣਾ ਇਹ 3.5 ਇੰਚ, ਠੀਕ ਹੈ ਜੀ। ਆਹ ਦੇਖੋ, ਹੁਣ ਆਪਾਂ 3.5 ਇੰਚ ਰੱਖਣਾ ਇਹ, ਠੀਕ ਹੈ। 3.5 ਇੰਚ ਤੇ ਆਪਾਂ ਉੱਧਰੋਂ ਨਿਸ਼ਾਨੀ ਲਗਾ ਲੈਣੀ ਹੈ ਇਹਦੀ। ਤੇ ਜਿਹੜੀ ਆਪਾਂ ਇਹ plates ਦੀ ਲੈਂਥ ਰੱਖਣੀ ਆ ਉਹ ਹੈਗੀ 7 ਇੰਚ। ਇਹ ਜਿਹੜੀ ਸਟੇਟ ਪਲੇਟ ਹੈ ਜੀ, ਇਹ 7 ਇੰਚ ਰੱਖਣੀ ਹੈ ਆਪਾਂ ਰੈਡੀ। 7 ਇੰਚ ਤੇ ਆਪਾਂ ਇਹਦੀ marking ਕਰ ਲਈ ਆ। ਆਹ ਦੇਖੋ, 11.5 ਤੇ ਰੱਖੀ ਆਪਾਂ ਤੇ 11 ਇੰਚ ਇਹ ਰੈਡੀ ਰਹਿ ਜੂਗੀ। ਠੀਕ ਹੈ। ਤੇ ਜਿਹੜੀ ਆਪਣੀ ਇੱਧਰੋਂ ਮੋਢੇ ਵਾਲੀ ਹੁੰਦੀ ਆ plates, ਜਿਹੜੀ ਆਪਾਂ ਮੋਢੇ ਵਾਲੀ ਪਲੇਟ ਪਾਉਣੀ ਆ, ਉਹ ਆਪਾਂ ਜਿਹੜੀ ਆਪਾਂ marking ਕੀਤੀ ਹੋਈ ਹੈ ਪਹਿਲਾਂ, ਆਹ ਤੁਸੀਂ ਦੇਖ ਸਕਦੇ ਹੋ, ਇਹਦੇ ਤੇ ਬਿਲਕੁਲ ਰੱਖ ਕੇ ਆਪਾਂ ਸਿੱਧਾ ਇੱਥੋਂ ਆਪਾਂ ਇਹਦੀ ਪਲੇਟ ਦੀ ਨਿਸ਼ਾਨੀ ਲਗਾ ਦੇਣੀ ਹੈ। 2.5 ਇੰਚ ਦਾ ਗੈਪ ਰੱਖ ਕੇ ਵਿੱਚ 2.5 ਇੰਚ ਦਾ ਗੈਪ ਰੱਖਣਾ ਇਹਦੇ ਵਿੱਚ ਤੇ ਆਪਾਂ ਬਿਲਕੁਲ ਉਸੇ ਨਿਸ਼ਾਨੀ ਤੇ ਰੱਖ ਕੇ ਇਹਦੀ marking ਕਰ ਦੇਣੀ ਹੈ। ਤੇ ਬਾਕੀ ਜੋ ਆਪਣੀ ਕਮਰ ਦੀ ਹੁੰਦੀ ਹੈ, ਆਹ ਦੇਖੋ, ਕਮਰ ਦੀ ਜਿਹੜੀ ਆਪਾਂ ਨਿਸ਼ਾਨੀ ਲਗਾਈ ਹੋਈ ਆ, ਇਹਦੇ ਉੱਪਰ ਹੀ ਆਪਾਂ ਰੱਖ ਕੇ ਇਹਦੀ marking ਕਰ ਦੇਣੀ ਹੈ। ਇਹਦੇ ਵਿੱਚ ਵੀ ਆਪਾਂ 2.5 ਇੰਚ ਦਾ ਗੈਪ ਰੱਖਣਾ ਵਾ। ਹਾਂਜੀ, ਆਪਣੀ ਕਮਰ ਵਾਲੀ ਨਿਸ਼ਾਨੀ ਲੱਗ ਚੁੱਕੀ ਹੈ ਜੀ। ਆਹ ਦੇਖੋ, ਇਹਦੇ ਵਿੱਚ ਵੀ 2.5 ਇੰਚ ਦਾ ਗੈਪ ਰੱਖਿਆ ਆਪਾਂ ਨੇ। ਤਿੰਨੇ ਪਲੇਟਾਂ ਦੇ ਵਿੱਚ ਸੈਂਟਰ ਵਿੱਚ 2.5-2.5 ਇੰਚ ਦਾ ਹੀ ਗੈਪ ਹੋਣਾ ਚਾਹੀਦਾ, ਠੀਕ ਹੈ ਜੀ, ਇਸ ਨਾਪ ਦੇ ਅਕੋਰਡਿੰਗ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ 2.5-2.5 ਇੰਚ ਦੀ ਆਪਾਂ ਸਪੇਸ ਰੱਖੀ ਹੈ ਇਹਦੇ ਵਿੱਚ, ਠੀਕ ਹੈ ਜੀ। ਬਾਕੀ ਜਦੋਂ ਆਪਾਂ ਇਹਦੀ ਸਟਿਚਿੰਗ ਕਰਨੀ ਆ, ਆਹ ਦੇਖੋ, ਆਪਾਂ ਸੈਂਟਰ ਵਿੱਚ ਇੱਦਾਂ ਗੁਲਾਈ ਦੇ ਦੇਣੀ ਆ, ਉੱਪਰੋਂ ਸਟਾਰਟ ਕਰਕੇ ਨੀਚੇ ਤੱਕ ਆਪਾਂ ਇਹ ਸਿਲਾਈ ਖਤਮ ਕਰ ਦੇਣੀ ਆ। ਸੈਂਟਰ ਦੇ ਵਿੱਚ ਇਹਦੇ ਗੁਲਾਈ ਜੀ ਦੇ ਦੇਣੀ ਆ, ਠੀਕ ਹੈ ਜੀ। ਇੱਦਾਂ ਇਹਦੀ ਸਿਲਾਈ ਦੇ ਦੇਣੀ ਆ plates ਦੀ।
ਇਹ ਜਿਹੜੀ ਆਪਾਂ ਕਮਰ ਵਾਲੀ ਆ, ਇੱਦਾਂ ਕੱਪੜਾ ਫੜ ਕੇ ਆਪਾਂ ਇਹਦੀ ਸਿਲਾਈ ਕਰ ਦੇਣੀ ਹੈ। ਇਹਨੂੰ ਇਸ ਤਰੀਕੇ ਨਾਲ ਆਪਾਂ ਸਿਲਾਈ ਕਰਨੀ ਹੈ, ਠੀਕ ਹੈ ਜੀ। ਇਹ ਤਿੰਨੇ ਪਲੇਟਾਂ ਹੋ ਚੁੱਕੀਆਂ ਨੇ। ਹਾਂਜੀ, ਠੀਕ ਹੈ, ਇੱਦਾਂ ਹੀ ਆਪਾਂ ਪੂਰੇ kameez 'ਤੇ ਪਲੇਟਾਂ ਦੇ ਨਿਸ਼ਾਨ ਲਗਾ ਲੈਣੇ ਆ, ਠੀਕ ਹੈ ਜੀ। ਅਗਰ ਇਸ ਤੋਂ ਥੋੜ੍ਹਾ ਹੈਵੀ ਸਾਈਜ਼ ਹੋਵੇ ਹੋਰ, ਤਾਂ ਤੁਸੀਂ ਉੱਪਰੋਂ 12 ਇੰਚ ਤੋਂ ਨਿਸ਼ਾਨੀ ਲਗਾ ਸਕਦੇ ਹੋ, ਅਤੇ ਅਗਰ ਇਸ ਤੋਂ ਥੋੜ੍ਹਾ ਘੱਟ ਹੋਵੇ ਤਾਂ ਤੁਸੀਂ ਉੱਪਰੋਂ 11 ਤੋਂ ਵੀ ਲਗਾ ਸਕਦੇ ਹੋ, ਨਾਪ ਦੇ ਅਕੋਰਡਿੰਗ, ਠੀਕ ਹੈ ਜੀ। ਅਗਰ ਤੁਹਾਨੂੰ ਕੁਛ ਹੋਰ ਪਤਾ ਨਹੀਂ ਚੱਲਿਆ ਹੋਵੇ ਤਾਂ ਤੁਸੀਂ ਸਾਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰਿਓ। Thank you ਜੀ।